ਪੰਥ ਦੇ ਜਿਹੜੇ ਭਖਦੇ ਮੁੱਦੇ ਨੇ, ਉਹਨਾਂ ਨੂੰ ਅਸੀਂ ਕਿਵੇਂ ਪਿੰਡ ਪੱਧਰ ਦੇ ਉੱਤੇ, ਸੱਥ ਪੱਧਰ ਦੇ ਉੱਤੇ ਲੈ ਕੇ ਜਾਣਾ ਹੈ, ਉਹਦੇ ਲਈ ਵੀ ਵਿਚਾਰਾਂ ਕੀਤੀਆਂ, ਕਿਉਂਕਿ ਪੰਜਾਬ ਨੂੰ ਚਾਰੋਂ ਤਰਫੋਂ ਜਿਹੜਾ ਹੈ ਉਹ ਕੁੱਟਿਆ ਜਾ ਰਿਹਾ ਹੈ। ਕੇਂਦਰ ਸਰਕਾਰ ਦਾ ਜਿਹੜਾ ਇਹ ਨਵਾਂ ਕਾਨੂੰਨ ਆਇਆ ਹੈ ਮਨਰੇਗਾ ਬਾਰੇ, ਇਸ ਕਾਨੂੰਨ ਨੇ ਬਹੁਤ ਵੱਡੀ ਮਾਰ ਕਰਨੀ ਹੈ, ਖਾਸ ਤੌਰ ਦੇ ਉੱਤੇ ਪੰਜਾਬ ਦੇ ਮਜ਼ਦੂਰ ਵਰਗ ਦੇ ਉੱਤੇ, ਕਿਉਂਕਿ ਪਹਿਲਾਂ ਵੀ ਜੇ ਪੇਮੈਂਟ ਲੇਟ ਹੋ ਜਾਂਦੀ ਸੀ ਕਿ ਉਹਦਾ ਕਾਰਨ ਸੀ ਕਿ ਸਟੇਟ ਨੇ ਦਸ ਪਰਸੈਂਟ ਪਾਉਣਾ ਹੁੰਦਾ ਸੀ ਤੇ ਸਟੇਟ ਦਸ ਪਰਸੈਂਟ ਪਾਉਣ ਤੋਂ ਵੀ ਜਿਹੜੀ ਹੈ ਉਹ ਅਸਮਰੱਥ, ਕਿਉਂਕਿ ਆਰਥਿਕ ਤੌਰ ਦੇ ਉੱਤੇ ਇਹਨਾਂ ਨੇ ਸਟੇਟਾਂ ਨੂੰ ਪਹਿਲਾਂ ਜਿਹੜਾ ਬੜਾ ਬੌਣਾ ਬਣਾ ਦਿੱਤਾ ਸੈਂਟਰ ਗਵਰਨਮੈਂਟ ਨੇ, ਤੇ ਪੰਜਾਬ ਲਈ ਤਾਂ ਬਿਲਕੁਲ ਹੀ ਅਸੰਭਵ ਨਹੀਂ ਹੈ ਚਾਲੀ ਪਰਸੈਂਟ ਹਿੱਸਾ ਪਾਉਣਾ। ਇਸ ਕਰਕੇ ਇਹ ਜਿਹੜੀ ਗਾਜ਼ ਡਿੱਗਣੀ ਹੈ, ਇਹ ਸਾਡੇ ਪੰਜਾਬ ਦੇ ਮਜ਼ਦੂਰ ਵਰਗ ਤੇ ਡਿੱਗਣੀ ਹੈ, ਔਰ ਇਹਦੇ ਲਈ ਅਸੀਂ ਸਾਰੇ ਲੀਡਰ ਸਾਹਿਬਾਨ ਨੇ ਮਿਲ ਕੇ ਲਾਮਬੰਦੀ ਜਿਹੜਾ ਉਹ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ। ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ, ਅਸੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਹੈ, ਔਰ ਇਹ ਜਿਹੜਾ ਕਾਨੂੰਨ ਮਜ਼ਦੂਰਾਂ ਲਈ ਮਾਰੂ ਸਾਬਤ ਹੋਣਾ ਹੈ, ਇਸ ਲਈ ਅਸੀਂ ਮਜ਼ਦੂਰਾਂ ਦੇ ਨਾਲ ਖੜਾਂਗੇ। ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ ਮਜ਼ਦੂਰਾਂ ਦੇ ਨਾਲ ਮਿਲ ਕੇ, ਅਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਔਰ ਅੱਗੇ ਲੱਗ ਕੇ ਜਿਹੜਾ ਹੈ ਹਰ ਸੰਭਵ ਜਿਹੜਾ ਹੈ ਅਸੀਂ ਅਗਵਾਈ ਕਰਾਂਗੇ। ਮਜ਼ਦੂਰਾਂ ਦੇ ਨਾਲ ਧੱਕਾ ਜਿਹੜਾ ਹੈ ਉਹ ਹੋਣ ਨਹੀਂ ਦੇਣਾ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਪਰਿਵਾਰ ਐਸੇ ਹੈ ਜਿਨ੍ਹਾਂ ਦੇ ਚੁੱਲ੍ਹੇ ਜਿਹੜੇ ਹੈ ਉਹ ਮਨਰੇਗਾ ਤਹਿਤ ਮਿਲਦੀਆਂ ਦਿਹਾੜੀਆਂ ਦੇ ਨਾਲ ਹੀ ਚੱਲਦੇ ਹੈ, ਤੇ ਕੇਂਦਰ ਸਰਕਾਰ ਨੇ ਉਹਨਾਂ ਦੇ ਚੁੱਲ੍ਹਿਆਂ ਨੂੰ ਠੰਡਾ ਕਰਨ ਦਾ ਜਿਹੜਾ ਯਤਨ ਕੀਤਾ ਹੈ ਇਹ ਕਾਨੂੰਨ ਬਣਾ ਕੇ ਸੌ ਦਿਨ ਦੀ ਬਜਾਏ ਇੱਕ ਸੌ ਪੱਚੀ ਦਿਨ ਦੀ ਗਰੰਟੀ ਦਿੱਤੀ ਹੈ, ਤੇ ਕਰੋਨਾ ਕਾਲ ਦੇ ਵਿੱਚ ਵੱਧ ਤੋਂ ਵੱਧ ਬਵੰਜਾ ਦਿਨ ਕੰਮ ਮਿਲਿਆ ਸੀ। ਇਹ ਕੰਮ ਸੌ ਦਿਨ ਵੀ ਪੂਰਾ ਨਹੀਂ ਸੀ ਦੇ ਪਾਉਂਦੇ, ਤੇ ਇੱਕ ਸੌ ਪੱਚੀ ਦਿਨ ਜਿਹੜਾ ਹੈ ਉਹ ਕਿੱਥੋਂ ਦੇ ਪਾਉਣਗੇ? ਇਸ ਲਈ ਇਸ ਕਾਨੂੰਨ ਨੇ ਬਹੁਤ ਵੱਡੀ ਸੱਟ ਮਾਰਨੀ ਹੈ, ਤੇ ਅਸੀਂ ਹਰ ਕੀਮਤ ਦੇ ਉੱਤੇ ਪੰਜਾਬ ਦੇ ਮਜ਼ਦੂਰ ਵਰਗ ਦੇ ਨਾਲ ਖੜਾਂਗੇ,
ਇੱਧਰ ਆ ਜਾਓ।
ਪੰਜਾਬ ਦੇ ਕਿਸਾਨ ਦੇ ਨਾਲ ਖੜਾਂਗੇ। ਜਿੱਥੇ ਕਿਤੇ ਵੀ ਧੱਕਾ ਹੋਏਗਾ, ਚਾਹੇ ਉਹ ਕੇਂਦਰ ਸਰਕਾਰ ਵੱਲੋਂ ਹੋਵੇ, ਚਾਹੇ ਉਹ ਪੰਜਾਬ ਸਰਕਾਰ ਵੱਲੋਂ ਹੋਵੇ, ਅਸੀਂ ਹਰ ਪ੍ਰਕਾਰ ਦੇ ਧੱਕੇ ਦੇ ਖਿਲਾਫ ਜਿਹੜਾ ਹੈ ਆਪਣੀ ਮੁਹਿੰਮ ਜਿਹੜੀ ਹੈ ਉਹ ਜਾਰੀ ਰੱਖਾਂਗੇ। ਬਹੁਤ ਘਾਣ ਇੱਕ ਕਿਸਮ ਦਾ ਚੁੱਲ੍ਹਿਆਂ ਦੇ ਉੱਤੇ ਜਿਹੜਾ ਇੱਕ ਕਿਸਮ ਦਾ ਠੰਡਾ ਪਾਣੀ ਪਾਇਆ ਮਜ਼ਦੂਰ ਵਰਗ ਦੇ ਕੇਂਦਰ ਸਰਕਾਰ ਨੇ ਇਹ ਬਿੱਲ ਪੇਸ਼ ਕਰਕੇ, ਤੇ ਅਸੀਂ ਮਜ਼ਦੂਰ ਵਰਗ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਹੈ ਉਹ ਠੰਡੇ ਨਹੀਂ ਹੋਣ ਦਿਆਂਗੇ, ਹਰ ਸੰਭਵ ਯਤਨ ਕਰਾਂਗੇ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਕਿਤੇ ਲੈਂਡ ਪੂਲਿੰਗ ਐਕਟ ਲੈ ਆਉਂਦੀ ਹੈ, ਕਿਤੇ ਉਹ ਵਾਪਸ ਲੈਂਦੀ ਹੈ, ਕਿਤੇ ਬਠਿੰਡੇ ਦੀ ਜ਼ਮੀਨ ਜਿਹੜੀ ਹੈ ਉਹਨੂੰ ਦੱਬਣ ਦੇ ਲਈ ਜਿਹੜਾ ਹੈ ਉਹ ਯਤਨਸ਼ੀਲ ਹੈ। ਕੇਂਦਰ ਸਰਕਾਰ ਬਿਜਲੀ ਜਿਹੜਾ ਕਾਨੂੰਨ ਬਣਾ ਰਹੀ ਹੈ ਉਹਦੇ 'ਚ ਵੀ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਲੇਕਿਨ ਪੰਜਾਬ ਸਰਕਾਰ ਖਾਮੋਸ਼ੀ ਦੇ ਨਾਲ ਦੇਖ ਰਹੀ ਹੈ। ਪੰਜਾਬ ਸਰਕਾਰ ਦੀ ਚੁੱਪੀ ਜਿਹੜੀ ਹੈ ਉਹ ਦੱਸ ਰਹੀ ਹੈ ਕਿ ਬਿਜਲੀ ਕਾਨੂੰਨ ਜਿਹੜਾ ਕੇਂਦਰ ਬਣਾ ਰਿਹਾ ਉਹਦੇ ਨਾਲ ਇਹਦੀ ਸੌ ਫੀਸਦੀ ਸਹਿਮਤੀ ਹੈ।
ਜੰਗਲ ਪੰਜਾਬ ਦੇ ਉਜਾੜੇ ਜਾ ਰਹੇ ਨੇ, ਮੱਤੇਵਾੜ ਦਾ ਜੰਗਲ ਜਿਹੜਾ ਹੈ ਉਹ ਉਜਾੜ ਕੇ ਜਿਹੜਾ ਹੈ ਉੱਥੇ ਜਿਹੜਾ ਹੈ ਕਾਰਪੋਰੇਟਾਂ ਨੂੰ ਜਿਹੜੀ ਹੈ ਉਹ ਜਗ੍ਹਾ ਦਿੱਤੀ ਜਾ ਰਹੀ ਹੈ। ਉੱਥੇ ਵੀ ਜਿਹੜਾ ਹੈ ਐਸੀ ਵਰਗ ਦੇ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ। ਤਾਂ ਅਸੀਂ ਪੰਜਾਬ ਸਰਕਾਰ ਦੇ, ਚਾਹੇ ਉਹ ਧੱਕੇ ਹੈ ਤੇ ਚਾਹੇ ਕੇਂਦਰ ਸਰਕਾਰ ਦੇ, ਅਸੀਂ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਜੂਝਾਂਗੇ। ਇਹਦੇ ਲਈ ਅੱਜ ਸਾਡੀ ਪਾਰਟੀ ਦੀ ਜਿਹੜੀ ਹੈ ਉਹ ਲੀਡਰਸ਼ਿਪ ਨੇ ਸਿਰ ਜੋੜ ਕੇ ਜਿਹੜਾ ਅਹਿਦ ਕੀਤਾ ਹੈ ਕਿ ਅਸੀਂ ਪੰਜਾਬ ਨਾਲ ਹੈ, ਅਸੀਂ ਪੰਥ ਨਾਲ ਹੈ।
ਨਹੀਂ ਪ੍ਰਧਾਨ ਸਾਹਿਬ, ਤੁਸੀਂ ਇਹ ਤਾਂ ਦਿਲਾਸਾ ਤਾਂ ਇੱਕ ਦੇ ਰਹੇ ਹੋ ਕਿ ਤੁਸੀਂ ਨਾਲ ਹੋ, ਇਹ ਗੱਲ ਤਾਂ ਕਾਂਗਰਸ ਵੀ ਕਰ ਰਹੀ ਹੈ, ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਪਰ ਜਿਹੜੇ ਪੀੜਤ ਨੇ ਉਹ ਜਾਣਨਾ ਚਾਹੁੰਦੇ ਕਿ ਤੁਸੀਂ ਕਿਸ ਹੱਦ ਤੱਕ ਨਾਲ ਹੋ, ਤੁਹਾਡੇ ਕੋਲ ਰੋਡ ਮੈਪ ਕੀ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ?
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਬਿਲਕੁਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਦੀ ਰੂਪਰੇਖਾ ਜਿਹੜੀ ਹੈ ਉਹ ਉਲੀਕਣ ਦੇ ਲਈ ਅਸੀਂ ਕੁਝ ਜਿਹੜੇ ਸਿਆਣੇ ਸਾਡੇ ਪਰਸਨ ਨੇ, ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਨੇ, ਉਹ ਰੂਪਰੇਖਾ ਉਲੀਕਣਗੇ ਔਰ ਅਸੀਂ ਸੰਘਰਸ਼ ਜਿਹੜਾ ਹੈ ਉਹ ਪਹਿਲਾਂ ਸ਼ੁਰੂ ਕਰਾਂਗੇ। ਅਸੀਂ ਸੰਘਰਸ਼ ਸ਼ੁਰੂ ਕਰਾਂਗੇ, ਮਜ਼ਦੂਰਾਂ ਨੂੰ ਨਾਲ ਲਾਂਗੇ ਔਰ ਜਿਹੜੇ ਭਾਈਚਾਰੇ ਸ਼ਿਕਾਰ ਹੋ ਰਹੇ ਆ ਜਾਂ ਹੋਣਗੇ, ਉਹਨਾਂ ਨੂੰ ਅਸੀਂ ਜਿਹੜਾ ਨਾਲ ਲੈ ਕੇ ਚੱਲਾਂਗੇ।
ਵੈਸੇ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਨੇ ਬਹੁਤ ਅੱਛੀ ਗੱਲ ਚੱਕੀ, ਕਹਿੰਦੇ ਕਿ ਅਸੀਂ ਮਤੇ ਪਾ ਰਹੇ ਹਾਂ, ਪਰ ਸਾਨੂੰ ਚਾਹੀਦਾ ਕਿ ਜੇ ਇੰਨਾ ਘੱਟ ਤੱਕ ਹੈ ਤਾਂ ਅਸੀਂ ਦਿੱਲੀ ਜਾ ਕੇ ਬਹਿ ਜਾਈਏ।
ਬਿਲਕੁਲ ਬੈਠਣਾ ਚਾਹੀਦਾ ਹੈ ਪੰਜਾਬ ਸਰਕਾਰ ਨੂੰ। ਜਿਹੜਾ ਦੇਖੋ ਇਹਨਾਂ ਨੇ ਸਟੇਟਾਂ ਨੂੰ ਜਿਹੜਾ ਹੈ, ਮਿਜ਼ੋਰਮ ਹੈ, ਮੇਘਾਲਿਆ ਹੈ, ਸਿੱਕਮ ਹੈ, ਉਹਨਾਂ ਨੂੰ ਉਹਨਾਂ ਨੇ ਏ ਗ੍ਰੇਡ ਦੀ ਸ਼੍ਰੇਣੀ 'ਚ ਰੱਖਿਆ ਹੋਇਆ। ਪੰਜਾਬ ਜਿਹੜਾ ਹੈ ਓਨਾ ਹੀ ਸੈਂਸਿਟਿਵ ਸਟੇਟ ਹੈ, ਬਾਰਡਰ ਸਟੇਟ ਹੈ, ਤੇ ਇਹਨੂੰ ਵੀ ਜਿਹੜਾ ਹੈ ਉਸੇ ਕੈਟਾਗਰੀ ਦੇ ਵਿੱਚ ਰੱਖਣਾ ਚਾਹੀਦਾ ਸੀ ਜਿਹੜੀ ਕੈਟਾਗਰੀ ਦੇ ਵਿੱਚ ਕਸ਼ਮੀਰ ਰੱਖਿਆ ਹੋਇਆ ਹੈ, ਜਿਹੜੀ ਕੈਟਾਗਰੀ ਦੇ ਵਿੱਚ ਅਰੁਣਾਚਲ ਹੈ, ਜਿਹੜੀ ਕੈਟਾਗਰੀ ਦੇ ਵਿੱਚ ਮਿਜ਼ੋਰਮ ਹੈ, ਜਿਹੜੀ ਕੈਟਾਗਰੀ ਦੇ ਵਿੱਚ ਹਿਮਾਚਲ ਹੈ। ਜੇ ਹਿਮਾਚਲ ਨੂੰ ਜਿਹੜਾ ਉਹ ਕੈਟਾਗਰੀ ਦੇ ਵਿੱਚ ਪਾਇਆ ਜਾ ਸਕਦਾ ਜਿੱਥੇ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ, ਤੇ ਪੰਜਾਬ ਵੀ ਉਹਨਾਂ ਵਾਂਗ ਇੱਕ ਸੈਂਸਿਟਿਵ ਸਟੇਟ ਹੈ, ਤੇ ਪੰਜਾਬ ਨੂੰ ਅਣਗੌਲਾ ਕਰਨਾ ਜਿਹੜਾ ਹੈ ਇਹ ਇੱਕ ਵੱਡੀ ਸਾਜ਼ਿਸ਼ ਹੈ ਕੇਂਦਰ ਸਰਕਾਰ ਦੀ।
ਗਿਆਨੀ ਜੀ, ਤਿੰਨ ਸੌ ਅਠਾਈ ਜਿਹੜੇ ਸਰੂਪਾਂ ਦੀ ਗੱਲ ਹੈਗੀ, ਉਹਦੇ ਚ ਅੱਜ ਸਤਿੰਦਰ ਸਿੰਘ ਕੋਹਲੀ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰੀ ਗ੍ਰਿਫਤਾਰ ਕਰ ਲਿੱਤਾ ਗਿਆ। ਕੀ ਕਹੋਗੇ ਤੁਸੀਂ ਇਸ ਬਾਰੇ?
ਭੈਣ ਜੀ, ਬੜਾ ਵਧੀਆ ਸਵਾਲ ਕੀਤਾ। ਮੈਂ ਇਸ ਜਾਂਚ ਦੇ ਨਾਲ ਜੁੜਿਆ, ਮੈਨੂੰ ਕਈ ਦਿਨਾਂ ਤੋਂ ਫੋਨ ਵੀ ਆ ਰਹੇ ਸੀ ਕਿ ਤੁਹਾਨੂੰ ਬੋਲਣਾ ਚਾਹੀਦਾ। ਅਸੀਂ ਇਹ ਜਾਂਚ ਕਰਵਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਵੇਲੇ ਇੱਕ ਫੈਸਲਾ ਕੀਤਾ ਸੀ ਕਿ ਜਿਹੜੇ ਵੀ ਦੋਸ਼ੀ ਪਾਏ ਜਾਣਗੇ, ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਜਦੋਂ ਜਾਂਚ ਜਿਹੜੀ ਹੈ ਉਹ ਮੁਕੰਮਲ ਹੋ ਗਈ ਤੇ ਦੋਸ਼ੀਆਂ ਦੇ ਨਾਂ ਸਾਹਮਣੇ ਆ ਗਏ, ਤੇ ਤੁਹਾਨੂੰ ਪਤਾ ਹੀ ਹੋਵੇਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਯੂ ਟਰਨ ਜਿਹੜਾ ਫੈਸਲਾ ਲੈਂਦਿਆਂ ਇਹ ਕਹਿਤਾ ਕਿ ਇਹ ਕਾਰਵਾਈ ਜਿਹੜੀ ਹੈ ਉਹ ਕਾਨੂੰਨੀ ਅਸੀਂ ਨਹੀਂ ਕਰਵਾਵਾਂਗੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਹੀ ਸਤਿੰਦਰ ਸਿੰਘ ਕੋਹਲੀ ਸੀ। ਜੇ ਜਾਂ ਦੋਸ਼ੀਆਂ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਨਾਮ ਨਾ ਆਉਂਦਾ ਤੇ ਮੈਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਉਦੋਂ ਹੀ ਹੋ ਜਾਣੀ ਸੀ, ਸ਼੍ਰੋਮਣੀ ਕਮੇਟੀ ਵੱਲੋਂ ਨੇ ਕਰ ਦੇਣੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਤਿੰਦਰ ਸਿੰਘ ਕੋਹਲੀ ਨੂੰ ਬਚਾਉਣ ਦੇ ਲਈ ਹੀ ਕਾਨੂੰਨੀ ਕਾਰਵਾਈ ਜਿਹੜੀ ਆ ਰੋਕੀ ਸੀ। ਇਹ ਇੱਕ ਸੱਚ ਹੈ।
ਪਰ ਪ੍ਰਧਾਨ ਸਾਹਿਬ, ਤੁਸੀਂ ਤਾਂ ਉਦੋਂ ਜਥੇਦਾਰ ਸੀਗੇ, ਫਿਰ ਤੁਸੀਂ ਕਿਉਂ ਨਹੀਂ ਕੋਈ ਸਟੈਪ ਕੀਤਾ?
ਨਹੀਂ, ਅਸੀਂ ਤਾਂ ਲਿਖ ਕੇ ਦਿੱਤਾ ਸੀ ਨਾ, ਅਸੀਂ ਰਿਪੋਰਟ ਦੇ ਨਾਲ ਦੋਸ਼ੀਆਂ ਦੇ ਨਾਮ ਮੈਂਸ਼ਨ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਲਿਖ ਕੇ ਦਿੱਤਾ ਸੀ ਕਿ ਯੋਗ ਕਾਰਵਾਈ ਜਿਹੜੀ ਹੈ ਇਹਨਾਂ ਤੇ ਤੁਸੀਂ ਕਰੋ, ਤੇ ਯੋਗ ਕਾਰਵਾਈ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਬਣਦੀ ਸੀ। ਤੇ ਜਦੋਂ ਸਤਿੰਦਰ ਸਿੰਘ ਕੋਹਲੀ ਦਾ ਨਾਮ ਉਸ ਰਿਪੋਰਟ ਦੇ ਵਿੱਚ ਆ ਗਿਆ, ਹੁਣ ਸਤਿੰਦਰ ਸਿੰਘ ਕੋਹਲੀ ਕੌਣ ਸੀ? ਸਤਿੰਦਰ ਸਿੰਘ ਕੋਹਲੀ ਜਿਹੜਾ ਹੈ ਉੱਥੇ ਇੱਕ ਰੱਖਿਆ ਹੋਇਆ ਸੀ ਇਹਨਾਂ ਨੇ ਸੀਏ, ਦਸ ਕਰੋੜ ਰੁਪਈਆ ਜਿਹੜਾ ਉਹਨੂੰ ਇਹ ਦਿੰਦੇ ਸੀ।
ਤੇ ਅਸੀਂ ਇਹ ਕਿਹਾ ਕਿ ਇਹਨੇ ਕੰਮ ਮੁਕੰਮਲ ਨਹੀਂ ਕੀਤਾ, ਪੱਚੀ ਪਰਸੈਂਟ ਕੰਮ ਕੀਤਾ ਇਹਨੇ। ਕੰਮ ਮੁਕੰਮਲ ਕਿਉਂ ਨਹੀਂ ਕੀਤਾ? ਇਸ ਸਤਿੰਦਰ ਸਿੰਘ ਦਾ ਇੱਕ ਕੰਮ ਬਣਦਾ ਸੀ, ਇਹ ਡਿਊਟੀ ਬਣਦੀ ਸੀ ਕਿ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿੱਥੇ ਐਂਟਰੀ ਦਰਜ ਹੁੰਦੀ ਹੈ ਉਹਨੂੰ ਚੈੱਕ ਕਰਦੇ ਤੇ ਫਿਜ਼ੀਕਲ ਜਿਹੜੀ ਹੈ ਉਹ ਇਨਸਪੈਕਸ਼ਨ ਵੀ ਕਰਦੇ। ਜੇ ਗੁਰਦੁਆਰਿਆਂ ਦੇ ਵਿੱਚ ਮਿਰਚਾਂ ਦੀ ਇਨਸਪੈਕਸ਼ਨ ਕੀਤੀ ਜਾ ਸਕਦੀ ਹੈ, ਲੱਕੜਾਂ ਦੀ ਇਨਸਪੈਕਸ਼ਨ ਕੀਤੀ ਜਾ ਸਕਦੀ ਹੈ ਕਿ ਲੈਜ਼ਰਾਂ ਦੇ ਨਾਲ ਸਟੋਰ ਦੇ ਵਿੱਚ ਪਿਆ ਜਿਹੜਾ ਰਾਸ਼ਨ ਆ ਮੇਲ ਖਾਂਦਾ ਕਿ ਨਹੀਂ ਖਾਂਦਾ, ਲੇਕਿਨ ਪ੍ਰੈਸ ਦੇ ਵਿੱਚ ਜਿਹੜਾ ਸਤਿੰਦਰ, ਸਤਿੰਦਰ ਸਿੰਘ ਕੋਹਲੀ ਨੇ ਇਹ ਕੁਤਾਹੀ ਕੀਤੀ ਸੀ, ਇਹਦੀ ਜ਼ਿੰਮੇਵਾਰੀ ਸੀ। ਦਸ ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਇਹਨੂੰ ਦਿੰਦੀ ਸੀ ਕਿ ਤੂੰ ਭਾਈ ਇਹ ਸਾਰੀ ਪ੍ਰਬੰਧ ਰੱਖਣਾ, ਸਾਰਾ ਸਿਸਟਮ ਠੀਕ ਰੱਖਣਾ, ਪਰ ਇਹਨੇ ਆਪਣੀ ਡਿਊਟੀ ਜਿਹੜੀ ਹੈ ਨਹੀਂ ਨਿਭਾਈ ਸੀ। ਇਸ ਕਰਕੇ ਅਸੀਂ ਇਹ ਕਿਹਾ ਸੀ ਕਿ ਸਾਢੇ ਸੱਤ ਕਰੋੜ ਰੁਪਈਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਮ੍ਹਾਂ ਕਰਾਵੇ, ਅਕਾਲ ਤਖਤ ਸਾਹਿਬ
ਪ੍ਰਧਾਨ ਸਾਹਿਬ, ਤੁਸੀਂ
ਜਿਹੜਾ ਅੱਜ
ਵੱਲੋਂ ਕਿਹਾ ਸੀ।
ਜਿਹੜਾ
ਮੇਰਾ ਇੱਕ ਸਵਾਲ ਇਹ
ਅੰਦਰੂਨੀ
ਜਿਹੜੇ ਜਿਹੜੇ ਤੁਸੀਂ ਜਿਹੜੇ
ਹੈ
ਜਿਹੜਾ ਤੁਹਾਡੇ ਖਟਾਸ ਚੱਲ ਰਹੀ ਸੀ, ਉਹ ਠੀਕ ਹੋ ਗਈ ਅੱਜ ਦੀ ਮੀਟਿੰਗ ਦੇ ਵਿੱਚ?
ਤੁਸੀਂ ਜਿਹੜੇ
ਸੱਤ ਸਾਢੇ ਸੱਤ ਕਰੋੜ ਰੁਪਈਆ ਸਰਕਾਰ ਨੂੰ ਮੇਰੇ ਖਿਆਲ ਕੋਹਲੀ ਤੋਂ ਵਸੂਲ ਕਰਕੇ ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਜਮ੍ਹਾਂ ਕਰਾਉਣਾ ਚਾਹੀਦਾ।
ਨਹੀਂ ਨਹੀਂ, ਮੈਂ ਤਾਂ ਤੁਹਾਡੀ ਪਾਰਟੀ ਅੰਦਰੂਨੀ ਗੱਲ ਕਰ ਰਿਹਾ।
ਸਾਡਾ ਕੋਈ ਅੰਦਰੂਨੀ ਮਤਭੇਦ
ਪਿਛਲੇ ਦਿਨਾਂ ਦੇ ਵਿੱਚ ਕਿਹਾ ਗਿਆ ਜਿਹੜੇ ਤੁਹਾਡੇ ਵੀ ਤੁਹਾਡੇ ਤੁਸੀਂ ਅਸਤੀਫੇ ਦੀ ਪੇਸ਼ਕਸ਼ ਕੀਤੀ, ਕੋਈ ਕਾਰਨ ਸੀ, ਉਹ ਸਾਰੇ ਸਹੀ ਹੋ ਗਏ?
ਜਿਹੜਾ ਜਿਹੜਾ ਇਹ ਮਤਭੇਦ ਹੈ ਨਾ, ਇਹ ਭਗੌੜੇ ਦਲ ਦਾ IT wing ਹੀ ਫੈਲਾ ਰਿਹਾ ਸੀ, ਕੋਈ ਮਤਭੇਦ ਨਹੀਂ ਸੀ।
ਕੋਈ ਪੰਥਕ ਏਕਤਾ ਦੀ ਗੱਲ ਲਗਾਤਾਰ ਮਨਪ੍ਰੀਤ ਸਿੰਘ ਇਆਲੀ ਕਰਦੇ ਰਹੇ ਨੇ, ਉਹ ਅੱਜ ਚੱਲੀ ਅੰਦਰ ਕੋਈ ਗੱਲਬਾਤ ਬਣੀ ਕਿ ਉਧਰ ਤਾਲਮੇਲ
ਕਿਉਂਕਿ ਇਆਲੀ ਸਾਹਿਬ ਨੇ,
ਪੰਥਕ ਏਕਤਾ ਤੋਂ ਕੋਈ ਵੀ ਮੁਨਕਰ ਨਹੀਂ ਹੈ, ਨਾ ਇਆਲੀ ਸਾਹਿਬ ਮੁਨਕਰ ਹੈ, ਨਾ ਮੈਂ ਮੁਨਕਰ ਹਾਂ, ਨਾ ਛੋਟੇ ਪਰ ਸਾਹਿਬ ਮੁਨਕਰ ਹੈ।
ਕਮੇਟੀ ਬਣਨ ਦੀ ਗੱਲ ਚੱਲ ਰਹੀ ਸੀ?
ਅਸੀਂ ਵੀ ਚਾਹੁੰਦੇ ਹਾਂ ਕਿ ਪੰਥ ਦੀਆਂ ਸਾਰੀਆਂ ਜਮਾਤਾਂ ਜਿਹੜੀਆਂ ਹੈ ਉਹ ਇਕੱਠੀਆਂ ਹੋਣ, ਲੇਕਿਨ ਉਹਦਾ ਆਧਾਰ ਜਿਹੜਾ ਹੈ ਉਹ ਸਿੱਖ ਸਿਧਾਂਤ, ਸਿੱਖ ਫਲਸਫਾ ਔਰ ਖਾਸ ਤੌਰ ਦੇ ਉੱਤੇ ਦੋ ਦਸੰਬਰ ਦਾ ਹੁਕਮਨਾਮਾ ਹੋਣਾ ਚਾਹੀਦਾ।
ਪ੍ਰਧਾਨ
ਪ੍ਰਧਾਨ ਜੀ, ਪ੍ਰਧਾਨ
ਗਿਆਨੀ ਜੀ,
ਸਾਹਿਬ, ਸਰੂਪਾਂ
ਜੀ,
ਗਿਆਨੀ ਜੀ, ਗਿਆਨੀ ਜੀ, ਜਦੋਂ ਤੁਸੀਂ ਇਹ ਵਾਲੇ ਸਰੂਪਾਂ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਕੋਈ ਹੋਰ ਵੀ ਸਰੂਪਾਂ ਤੇ ਜਾਂ ਹੋਰ ਵੀ ਕੋਈ ਗੱਲ ਅੰਤ ਤੁਸੀਂ ਕਿਹਾ ਕਿ ਜਾਂਚ ਕਰ ਰਹੇ ਸੀ ਅਸੀਂ ਆਲਰੇਡੀ ਇਸ ਮਾਮਲੇ ਦੇ ਵਿੱਚ, ਤੇ ਇੱਕ ਡਾਕਟਰ ਰੂਪ ਸਿੰਘ ਸੀਗੇ, ਅੱਜ ਉਹ ਨਹੀਂ ਦੁਨੀਆ ਦੇ ਵਿੱਚ ਹੈਗੇ, ਉਹ ਜਦੋਂ ਵੀਹ ਵੀਹ ਦੇ ਵਿੱਚ ਕੰਟਰੋਵਰਸੀ ਹੋਈ ਸੀਗੀ ਤੇ ਕਾਫੀ ਗੱਲ ਉੱਭਰੀ ਸੀਗੀ, ਤੁਹਾਡੀ ਜਿਹੜੀ ਤੁਸੀਂ ਪੜਤਾਲ ਕੀਤੀ ਉਹ 'ਚ ਕੀ ਕੋਈ ਨਿਕਲ ਕੇ ਆਇਆ?
ਦੇ ਉੱਤੇ ਇੱਕ ਆਖਰੀ ਸਵਾਲ ਲੈਣਾ ਮੈਂ।
ਭੈਣ ਜੀ, ਡਾਕਟਰ ਰੂਪ ਸਿੰਘ ਹੁਣ ਵੀ ਹੈਗੇ ਨੇ, ਉਹ ਵਿਦੇਸ਼ ਦੇ ਵਿੱਚ ਨੇ।
ਨਹੀਂ, ਇੱਕ
ਉਹ ਡਾਕਟਰ ਹਰਚੰਦ ਸਿੰਘ ਸੀਗੇ।
ਸੌਰੀ, ਹਰ ਹਰਚੰਦ ਸਿੰਘ, ਸੌਰੀ, ਹਰਚੰਦ ਸਿੰਘ,
ਐਕਚੁਅਲੀ ਕੀ ਸੀ ਕਿ ਅਸੀਂ ਕੀ ਕੀਤਾ ਸੀ, ਇਹ ਸੋਲਾਂ ਜਾਣੇ ਸੀ, ਜਿਨ੍ਹਾਂ ਦੇ ਵਿੱਚੋਂ ਦੋ, ਤਿੰਨ ਜਾਂ ਚਾਰ ਜਾਣੇ, ਮੈਨੂੰ ਹੁਣ ਕਿਉਂਕਿ ਕਾਫੀ ਸਮਾਂ ਹੋ ਗਿਆ, ਇਹ ਮੇਨ ਦੋਸ਼ੀ ਸੀ।
ਮੈਂ ਮਾਫੀ ਚਾਹੁੰਦੀ ਹਾਂ, ਹਰਚੰਦ ਸਿੰਘ। ਹਾਂਜੀ ਹਾਂਜੀ।
ਜਿਹੜੇ ਡਾਕਟਰ ਰੂਪ ਸਿੰਘ ਸੀ ਜਾਂ ਭਾਈ ਸਰਦਾਰ ਮਨਜੀਤ ਸਿੰਘ ਸੀ ਜਾਂ ਡਾਕਟਰ ਹਰਚਰਨ ਸਿੰਘ ਸੀ ਜਾਂ ਇੱਕ ਦੋ ਬੰਦੇ ਹੋਰ ਜਿਹੜੇ ਸੀ, ਇਹ ਸਿਰਫ ਅਣਗਹਿਲੀ ਦੇ ਦੋਸ਼ੀ ਸੀ ਵੀ ਇਹ ਇੱਕ ਜ਼ਿੰਮੇਵਾਰ ਅਹੁਦਿਆਂ ਤੇ ਸੀ, ਇਹਨਾਂ ਨੇ ਇਹਨਾਂ ਦੀ ਨਿਗਾਹ ਮਤਲਬ ਇਹ ਇੱਕ ਜ਼ਿੰਮੇਵਾਰ ਪੋਸਟ ਤੇ ਬੈਠੇ ਸੀ ਤੇ ਇਹਨਾਂ ਦੇ ਜ਼ਿੰਮੇਵਾਰ ਪੋਸਟ ਤੇ ਬੈਠਿਆਂ ਹੁੰਦਿਆਂ ਹੇਠਲੇ ਮੁਲਾਜ਼ਮ ਜਿਹੜੇ ਉਹ ਕਰਪਸ਼ਨ ਕਰਦੇ ਰਹੇ ਜਾਂ ਘਪਲਾ ਕਰਦੇ ਰਹੇ, ਤਾਂ ਤਾਂ ਉਹਨਾਂ ਦਾ ਨਾਂ ਇਸ ਦੇ ਵਿੱਚ ਸ਼ਾਮਿਲ ਕੀਤਾ।
ਪ੍ਰਧਾਨ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੈ।
ਅਦਰਵਾਈਜ਼ ਇਹ ਇਹ ਜਿਹੜੇ ਡਾਕਟਰ ਰੂਪ ਸਿੰਘ, ਮਨਜੀਤ ਸਿੰਘ ਜੀ ਜਾਂ ਇੱਕ ਡਾਕਟਰ ਹਰਚਰਨ ਸਿੰਘ, ਇਹ ਸਿਰਫ ਤੇ ਸਿਰਫ ਉਸ ਵੇਲੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਸੀ, ਇਹਨਾਂ ਤੇ ਸਿਰਫ ਅਣਗਹਿਲੀ ਦਾ ਦੋਸ਼ ਸੀ, ਹੋਰ ਕੋਈ ਨਹੀਂ।
ਪ੍ਰਧਾਨ ਸਾਹਿਬ, ਮੇਰਾ ਆਖਰੀ ਸਵਾਲ ਹੈ ਇਹਦਾ ਤਿੰਨ ਸੌ ਅਠਾਈ ਸਰੂਪਾਂ ਬਾਰੇ। ਤੁਸੀਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤੁਹਾਡੀ ਸੇਵਾ ਮੁਕਤੀ ਦੇ ਤੱਕ ਤੁਸੀਂ ਜਥੇਦਾਰ ਰਹੇ ਹੋ ਤੇ ਉਸ ਦਰਮਿਆਨ ਸਿਰਫ ਤੁਸੀਂ ਲਿਖਤੀ ਹੀ ਦਿੱਤਾ, ਤੁਸੀਂ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕਰਨਾ ਲਾਜ਼ਮ ਸਮਝਿਆ?
ਨਹੀਂ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਤਾ ਪਾਉਂਦੀ ਹੈ ਕਿ ਅਕਾਲ ਤਖਤ ਸਾਹਿਬ ਇਹਦੀ ਜਾਂਚ ਕਰਵਾਵੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੀ, ਅਕਾਲ ਤਖਤ ਸਾਹਿਬ ਤੇ ਮਾਮਲਾ ਭੇਜਣ ਦੀ ਲੋੜ ਨਹੀਂ ਸੀ। ਮੈਂ ਉਸ ਵੇਲੇ ਵੀ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਜਾਂਚ ਕਰਨ ਦੇ ਸਮਰੱਥ ਹੈ।
ਨਹੀਂ, ਤੁਸੀਂ ਹੁਣ ਇਹ ਮੰਨਦੇ ਜੇ ਕਿ ਇਹ ਮੈਟਰ ਰਿਜ਼ੋਲਵ ਖਤਮ ਹੋ ਚੁੱਕਿਆ ਹੈ?
ਮੈਂ ਮੈਂ ਉਹੀ ਤੁਹਾਨੂੰ ਦੱਸਣ ਲੱਗਿਆ ਕਿ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਤਖਤ ਸਾਹਿਬ ਨੂੰ ਕਿਹਾ ਕਿ ਤੁਸੀਂ ਪੜਤਾਲ ਕਰੋ। ਅਕਾਲ ਤਖਤ ਸਾਹਿਬ ਨੇ ਇੱਕ ਬਕਾਇਦਾ ਕਮੇਟੀ ਬਣਾ ਕੇ ਉਹਦੀ ਪੜਤਾਲ ਕੀਤੀ ਸੀ। ਇੱਕ ਹਜ਼ਾਰ ਪੰਨੇ ਦੀ ਰਿਪੋਰਟ ਜਿਹੜੀ ਹੈ ਉਹ ਅਸੀਂ ਜਾਰੀ ਕੀਤੀ ਸੀ। ਉਹਦੇ ਨਾਲ ਇੱਕ ਸਮਰੀ ਸੀ ਥੋੜ੍ਹੇ ਜਿਹੇ ਪੇਜਾਂ ਦੀ, ਜਿਹਦੇ ਵਿੱਚ ਸਾਰਿਆਂ ਦੇ ਨਾਮ ਲਿਖੇ ਸੀ ਸੋਲਾਂ ਜਣਿਆਂ ਦੇ, ਔਰ ਅਸੀਂ ਸਾਰਾ ਕੁਝ ਮੁਕੰਮਲ ਕਰਕੇ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਯੋਗ ਕਾਰਵਾਈ ਲਈ ਭੇਜ ਦਿੱਤੀ ਸੀ। ਅਕਾਲ ਤਖਤ ਸਾਹਿਬ ਦਾ ਕੰਮ ਜਿਹੜਾ ਸੀ ਉਹ ਪੜਤਾਲ ਕਰਵਾ ਕੇ ਦੋਸ਼ੀ ਜਿਹੜੇ ਹੈ ਉਹ ਉਹਨਾਂ ਦੇ ਨਾਮ ਮੈਂਸ਼ਨ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਣਾ ਸੀ, ਭੇਜ ਦਿੱਤਾ। ਕਿ ਕਾਰਵਾਈ ਕੀ ਕਰਨੀ ਹੈ ਕੀ ਨਹੀਂ ਕਰਨੀ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਸੀ।
ਪ੍ਰਧਾਨ ਜੀ, ਸਰਕਾਰ ਦੀ ਇਸ ਕਾਰਜਕ੍ਰਮ ਨੂੰ ਕਿਸ ਤਰੀਕੇ ਦੇਖਦੇ ਹੋ? ਕਿਉਂਕਿ ਧਾਮੀ ਸਾਹਿਬ ਕਹਿ ਰਹੇ ਕਿ ਸਰਕਾਰ SGPC ਦੇ ਵਿੱਚ ਮਾਮਲੇ ਦੇ ਵਿੱਚ ਇੰਟਰਫੇਰੈਂਸ ਨਾ ਕਰੇ।
ਅਸੀਂ ਵੀ ਕਹਿੰਦੇ ਹਾਂ ਕਿ ਸਰਕਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਪਰ ਸਭ ਤੋਂ ਵੱਡੀ ਦਖਲ ਅੰਦਾਜ਼ੀ ਅਕਾਲੀ ਸਰਕਾਰ ਕਰਦੀ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ 'ਚ। ਉਸ ਵੇਲੇ ਇਹ ਕਿਉਂ ਨਹੀਂ ਸੀ ਕਹਿੰਦੇ ਕਿ ਸਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਤਾਂ ਸੇਵਾਦਾਰਾਂ ਤੱਕ ਦੀਆਂ ਬਦਲੀਆਂ ਵੀ ਜਿਹੜੀਆਂ ਅਕਾਲੀ ਆਗੂ ਆਪਣੇ ਫੋਨਾਂ ਤੇ ਕਰਵਾਉਂਦੇ ਸੀ, ਉਹ ਦਖਲ ਅੰਦਾਜ਼ੀ ਨਹੀਂ ਸੀ। ਅਸੀਂ ਦਖਲ ਅੰਦਾਜ਼ੀ ਦੇ ਖਿਲਾਫ ਹਾਂ ਕਿ ਸਰਕਾਰ ਦੀ ਦਖਲ ਅੰਦਾਜ਼ੀ ਪੰਥਕ ਸੰਸਥਾਵਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ, ਪਰ ਇਹ ਪਿਰਤਾਂ ਪਾਈਆਂ ਕਿਹਨੇ? ਪਿਰਤਾਂ ਇਹਨਾਂ ਨੇ ਪਾਈਆਂ ਨੇ।
ਇੱਕ ਪੰਥਕ ਏਕਤਾ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਪੰਥਕ ਏਕਤਾ ਨੂੰ ਲੈ ਕੇ ਤੁਸੀਂ ਵੀ ਤਿਆਰ ਹੋ। ਦੂਸਰੇ ਪਾਸੇ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ, ਉਹ ਵੀ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਕਿ ਜੇ ਕਿਸੇ ਨੇ ਸਾਡੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਤਾਂ ਆ ਸਕਦਾ। ਹੁਣ ਗੱਲ ਇੱਥੇ ਇਹ ਵੱਜਦੀ ਹੈ ਕਿ ਪੰਥਕ ਏਕਤਾ ਹੋਏਗੀ ਕਿਸ ਤਰੀਕੇ, ਕਿਉਂਕਿ ਆਖਿਰਕਾਰ ਤੇ ਗੱਲਬਾਤ ਤਾਂ ਕੋਈ ਮੀਟਿੰਗ ਦੇ ਸਿਲਸਿਲੇ ਦੇ ਜ਼ਰੀਏ ਜਾਂ ਕਿਸੇ ਤਰੀਕੇ ਹੋਏਗੀ, ਤਾਲਮੇਲ ਕਮੇਟੀ ਜਾਂ ਕਿਸੇ ਦੇ ਅਕਾਲ ਤਖਤ ਸਾਹਿਬ
ਜਾਂ ਕੋਈ ਤਾਲਮੇਲ ਕਮੇਟੀ ਹੋਵੇ, ਇਹੋ ਜਿਹੀ ਕੋਈ ਗੱਲ ਹੈ।
ਕੋਈ
ਦੇ ਜਥੇਦਾਰ ਤੱਕ।
ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡ ਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ।
ਕੋਈ ਕੋਈ ਪੀਸੀਏ, ਕੋਈ ਕੋਰ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਕਿਸੇ ਤਰੀਕੇ
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ।
ਕੋਈ ਕੋਰ ਕਮੇਟੀ, ਕੋਈ ਪੀਸੀਏ, ਕੋਈ ਇਸ ਤਰ੍ਹਾਂ?
ਹਾਂਜੀ ਬਿਲਕੁਲ, ਸਾਡੇ ਐਫਰਟਸ ਕਰਦੇ ਰਹਿੰਦੇ ਨੇ।
ਤੁਸੀਂ ਅਕਾਲ ਤਖਤ ਸਾਹਿਬ ਨੂੰ ਕਿਉਂ ਨਹੀਂ,
ਇਹ ਆਲੀ ਸਾਹਿਬ ਹੈ, ਝੁੰਦਾ ਸਾਹਿਬ ਹੈ, ਛੋਟੇਪੁਰ ਸਾਹਿਬ ਹੈ, ਇਹ ਐਫਰਟਸ ਕਰਦੇ ਹੀ ਰਹਿੰਦੇ ਆ।
ਜਦੋਂ ਸਿਕੰਦਰ ਸਿੰਘ ਮਲੂਕਾ
ਪਰ
ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਾਰਾ ਕੁਝ ਹੋਇਆ, ਦੋ ਦਸੰਬਰ ਨੂੰ ਜੋ ਕੁਝ ਹੋਇਆ, ਉਸ ਤੋਂ ਬਾਅਦ ਜਿਹੜੇ ਭਰਤੀ ਮੁਹਿੰਮ ਹੋਈ, ਤੁਸੀਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਅਪੀਲ ਕਿਉਂ ਨਹੀਂ ਕਰਦੇ ਜੀ ਪੰਥ ਪੰਥਕ ਏਕਤਾ ਕਰਾਓ, ਅਸੀਂ ਵੱਖੋ ਵੱਖਰੇ ਖੁਆਰ ਹੋਏ ਫਿਰ ਰਹੇ ਹਾਂ।
ਕਹਿੰਦੇ ਆ,
ਕਿਉਂਕਿ ਸਾਨੂੰ ਪਤਾ ਹੈਗਾ ਕਿ ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਰਾਉਣੀ, ਕਿਉਂਕਿ ਭਾਈ ਮਨਜੀਤ ਸਿੰਘ ਜੀ ਨੇ ਜਿਹੜੇ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਸੀ ਨਾ ਜੀ, ਤੇ ਉਹਨਾਂ ਨੇ ਵੀ ਇਹ ਏਕਤਾ ਕਰਵਾਉਣ ਦਾ ਯਤਨ ਕੀਤਾ ਸੀ।
ਨਹੀਂ, ਜਦੋਂ ਸਿਕੰਦਰ ਸਿੰਘ ਮਲੂਕਾ ਇਹ ਕਹਿੰਦੇ ਆ ਕਿ ਪੁਨਰ ਸੁਰਜੀਤ ਦੇ ਬਹੁਤੇ ਲੀਡਰ ਉਹਨਾਂ ਦੇ ਕੰਟੈਕਟ ਵਿੱਚ ਹੈਗੇ ਨੇ ਔਰ ਉਹ ਵਾਪਸ ਵੀ ਆਉਣਾ ਚਾਹੁੰਦੇ ਆ, ਫਿਰ ਇਹਨੂੰ ਕੀ ਮੰਨੀਏ?
ਇਹ ਅਫਵਾਹਾਂ ਨੇ ਜਿਹੜਾ ਉਹਨਾਂ ਦਾ IT wing ਤੇ ਉਹਨਾਂ ਦੇ ਲੀਡਰ ਜਿਹੜੇ ਆ ਇੱਕ ਸਟ੍ਰੈਟਜੀ ਦੇ ਤਹਿਤ ਫੈਲਾ ਰਹੇ ਆ ਕਿ ਸਾਡੇ ਨਾਲ ਫਲਾਨਾ ਵੀ ਆਉਣਾ ਚਾਹੁੰਦਾ, ਸਾਡੇ ਨਾਲ ਢਮਕਾ ਵੀ ਆਉਣਾ ਚਾਹੁੰਦਾ, ਸਾਡੇ ਨਾਲ ਉਹ ਵੀ ਆਉਣਾ ਚਾਹੁੰਦਾ।
ਹੂੰ।
ਐਸੀ ਕੋਈ ਗੱਲ ਨਹੀਂ।
ਪ੍ਰਧਾਨ ਜੀ, ਪੀਏਸੀ ਬਣਾਈ ਜਾ ਰਹੀ ਹੈ ਕੋਈ ਗਠਨ?
ਬਿਲਕੁਲ ਬਿਲਕੁਲ, ਸਾਰਾ ਕੁਝ ਹੀ ਬਣਾਵਾਂਗੇ ਸਰਬਸੰਮਤੀ ਨਾਲ, ਰਾਏ ਨਾਲ ਜੀ।
ਯਾਲੀ ਸਾਹਿਬ ਉਹ ਕਹਿੰਦੇ ਸੀਗੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਹਿੱਸਾ ਨਹੀਂ ਗਿਆ, ਹੋ ਗਈ ਗੱਲ।
ਇਹ ਅਲੀ ਸਾਹਿਬ ਬੈਠੇ ਆ ਅੱਜ ਨਾਲ ਵਿੱਚ।
ਆਹ ਸਾਰੀ ਸਾਰੀ ਗੱਲਬਾਤ
ਇਹ ਪ੍ਰਧਾਨ ਹੈ ਜੀ, ਇਹ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ, ਇਸ ਕਰਕੇ
ਦੇਖੋ, ਮੈਂ ਇੱਕ ਇੰਟਰਵਿਊ ਨਹੀਂ, ਮੈਂ ਇੱਕ ਇੰਟਰਵਿਊ ਸਾਰਾ ਕੁਝ ਕਲੀਅਰ ਕਰ ਹੀ ਦਿੱਤਾ, ਕਿਉਂਕਿ ਜੋ ਜੋ ਕੁਝ ਵੀ ਹੋਇਆ,
ਮਾਈਕ ਇੱਧਰ ਕਰੋ।
ਜੀ
ਅਸੀਂ ਜੋ ਪੰਜ ਮੈਂਬਰੀ ਕਮੇਟੀ ਬਣੀ ਸੀ ਪਹਿਲਾਂ ਸੱਤ ਮੈਂਬਰੀ, ਉਹਦਾ ਮਕਸਦ ਕੀ ਸੀਗਾ ਕਿ ਅਸੀਂ ਭਰਤੀ ਕਰਨੀ ਉਸ ਸ਼੍ਰੋਮਣੀ ਅਕਾਲੀ ਦਲ ਦੀ ਤੇ ਉਹਨੂੰ ਮਜ਼ਬੂਤ ਕਰਨਾ, ਉਹਦੇ 'ਚ ਨਵੀਂ ਲੀਡਰਸ਼ਿਪ ਦੇਣੀ ਆ, ਭਰਤੀ ਦੇ ਮੁਤਾਬਕ ਡੈਲੀਗੇਟਸ ਨੇ ਦੇਣੀ ਸੀ ਅੱਗੇ।
ਹੂੰ
ਲੇਕਿਨ ਉਹ ਜੋ ਇੱਕ ਧੜਾ ਹੀ ਉਹ ਤੋਂ ਬਾਗੀ ਹੋ ਗਿਆ ਤੇ ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਡੇ ਸਾਹਮਣੇ ਆ। ਸਾਡੇ ਕੋਲ ਚਾਰਾ ਕੀ ਸੀ? ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਟਾਲ ਨਹੀਂ ਸਕਦੇ ਸੀਗੇ, ਨਾ ਚਾਹੁੰਦੇ ਹੋਏ ਵੀ ਇਹ ਸਾਰਾ ਜਿਹੜਾ ਇਹ ਪਾਰਟੀ ਬਣੀ ਆ। ਸੋ ਇਸ ਲਈ ਕੋਸ਼ਿਸ਼ ਸੀਗੀ ਵੀ ਹਜੇ ਵੀ ਇਹ ਪੰਥਕ ਏਕਤਾ ਹੋ ਜਾਵੇ। ਮੈਂ ਐਕਟਿਵਲੀ ਹਿੱਸਾ ਨਹੀਂ ਲਿਆ ਸੀ, ਇਸੇ ਕਰਕੇ ਅਸੀਂ ਕੋਸ਼ਿਸ਼ 'ਚ ਸੀਗੇ ਵੀ ਸਾਰੇ ਇਕੱਠੇ ਹੋਣ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਸੀਗਾ। ਅਸੀਂ ਸਿਰਫ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ। ਉਸ ਤੋਂ ਪਹਿਲਾਂ ਮੈਂ ਨਹੀਂ ਛੱਡ ਕੇ, ਜੇ ਹੁਕਮਨਾਮਾ ਨਾ ਆਉਂਦਾ ਮੈਂ ਤਾਂ ਘਰ ਬੈਠਾ ਸੀ ਕਿ ਨਾ ਨਾਲ ਜਾਣਾ ਨਾ ਖਿਲਾਫ ਜਾਣਾ।
ਨਹੀਂ ਫਿਰ ਅਯਾਲੀ ਸਾਹਿਬ, ਤੁਹਾਨੂੰ ਹੁਣ ਪੁਨਰ ਸੁਰਜੀਤ ਦੇ ਲੀਡਰ ਮੰਨੀਏ ਕਿ ਅਕਾਲੀ ਦਲ ਦੇ ਲੀਡਰ ਮੰਨੀਏ ਜੀ?
ਨਹੀਂ, ਹੁਣ ਤਾਂ ਦੇਖੋ ਮੇਰੀ ਗੱਲ ਸੁਣੋ, ਨਹੀਂ ਜੀ, ਉਹ ਤਾਂ ਤੁਸੀਂ ਜੋ ਮਰਜ਼ੀ ਮੰਨ ਲਓ, ਲੇਕਿਨ ਅਸੀਂ ਅਕਾਲ ਤਖਤ ਸਾਹਿਬ ਦੀ ਹੁਕਮ ਨੂੰ ਮੰਨਿਆ ਵਾ, ਉਸ ਦੀ ਮਰਿਆਦਾ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਹਾਂ।
ਇਹ ਅਕਾਲੀ ਦਲ ਦੇ ਲੀਡਰ।
ਕਿਉਂਕਿ ਦੇਖੋ ਪੰਦਰਾਂ ਲੱਖ ਬੰਦੇ ਦੀ ਭਰਤੀ ਆ, ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ ਜਾ ਸਕਦਾ। ਲੇਕਿਨ ਅਸੀਂ ਅੱਜ ਵੀ ਚਾਹੁੰਦੇ ਹਾਂ, ਸਾਡਾ ਕੋਈ ਸਵਾਰਥ ਨਹੀਂ, ਜੇ ਪੰਥਕ ਏਕਤਾ ਹੁੰਦੀ ਆ ਅਸੀਂ ਸਾਰੇ ਹੀ ਆਪਣਾ ਹਰ ਤਰ੍ਹਾਂ ਦਾ ਤਿਆਗ ਕਰਨ ਨੂੰ ਤਿਆਰ ਆ ਪੰਥ ਦੇ ਪੰਜਾਬ ਦੇ ਭਲੇ ਦੇ ਲਈ।
ਪਰ ਜਿਹੜੇ ਤੁਹਾਡੇ ਧੜੇ ਦੇ ਨਾਲ ਕਈ ਲੀਡਰ ਨੇ ਜਿਹੜੇ ਉਸ ਦਿਨ ਫਸੀਲ ਦੇ ਸਾਹਮਣੇ ਖੜ ਕੇ ਜਿਨ੍ਹਾਂ ਨੂੰ ਕਿਹਾ ਗਿਆ ਸੀ ਜੀ ਇਹ ਯੋਗ ਨਹੀਂ ਨੇ,
ਨਹੀਂ, ਸਾਡਾ ਕੋਈ ਧੜਾ ਨਹੀਂ ਹੈਗਾ, ਨਾ ਮੈਂ ਕਿਸੇ ਧੜੇ ਸੀਗਾ, ਮੇਰੀ ਗੱਲ ਨੂੰ ਸਮਝੋ।
ਨਹੀਂ ਨਹੀਂ ਨਹੀਂ
ਅਸੀਂ ਸਿਰਫ ਪੰਜ ਮੈਂਬਰੀ ਕਮੇਟੀ ਜਦੋਂ ਬਣੀ ਸੱਤ ਮੈਂਬਰੀ ਉਹਦੇ ਚ ਆਏ ਆ, ਕੋਈ ਧੜਾ ਨਹੀਂ,
ਨਹੀਂ ਜਿਹੜੇ ਪੁਨਰ ਸੁਰਜੀਤ ਸੀ,
ਨਹੀਂ ਨਹੀਂ ਜਿਹੜੇ
ਕੋਈ ਮੇਰਾ ਉਹ ਧੜਾ ਮੇਰਾ ਨਾ ਨਾ ਕਹੋ, ਮੇਰਾ ਕੋਈ ਧੜਾ ਨਹੀਂ ਸੀਗਾ, ਕੋਈ ਧੜਾ ਹੈ ਜੀ, ਕੋਈ ਧੜਾ ਨਹੀਂ।
ਤੁਸੀਂ ਪੁਨਰ ਸੁਰਜੀਤ ਨਹੀਂ ਗਏ। ਨਹੀਂ ਹੁਣ ਹੈਗਾ ਕਿ ਨਹੀਂ ਹੈਗਾ? ਹੁਣ ਹੈਗਾ ਜਾਂ ਨਹੀਂ?
ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਰਹੇ ਹਾਂ ਬਸ, ਉਹ ਤੇ ਪਹਿਰਾ ਦੇ ਰਹੇ ਹਾਂ, ਦਵਾਂਗੇ ਗਾਂਹ ਵੀ।
ਹੂੰ ਜਿਹੜੇ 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 ਲੀਡਰਾਂ ਨੂੰ ਇਹ ਕਿਹਾ ਗਿਆ ਸੀ ਕਿ ਜੀ ਤੁਸੀਂ ਹੁਣ ਅਗਵਾਈ ਕਰਨ ਦੇ ਯੋਗ ਨਹੀਂ, ਉਹਨਾਂ ਲੀਡਰਾਂ ਨੂੰ ਲੈ ਕੇ ਤੁਹਾਡੇ ਇਹ ਜਿਹੜੇ ਸਾਥੀ ਨੇ ਇਹਨਾਂ ਦੇ ਵਿੱਚੋਂ ਹੀ ਬਹੁਤ ਸਾਰੇ ਸਾਥੀ ਜਿਹੜੇ ਸਵਾਲ ਚੁੱਕਦੇ ਆ ਕਿ ਭਾਈ ਜੇ ਉਹ ਉਦੋਂ ਕਿਹਾ ਗਿਆ ਸੀ ਕਿ ਜੀ ਇਹ ਅਗਵਾਈ ਕਰਨ ਦੇ ਯੋਗ ਨਹੀਂ, ਤੇ ਉਹ ਅੱਜ ਯੋਗ ਕਿੱਦਾਂ ਹੋ ਗਏ?
ਨਹੀਂ
ਯਾਨੀ ਉਹ ਵੀ ਅਗਲੀ ਕਤਾਰ 'ਚ ਦਿਖਾਈ ਦੇ ਰਹੇ।
ਨਹੀਂ, ਦੇਖੋ ਜਥੇਦਾਰ ਜੀ,
ਨਹੀਂ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਜਿਹੜੇ ਉਸ ਵੇਲੇ ਫਸੀਲ ਦੇ ਸਾਹਮਣੇ ਖੜੇ ਸੀ, ਉੱਥੇ ਤਾਂ ਫਸੀਲ ਦੇ ਸਾਹਮਣੇ ਤਾਂ ਹਜ਼ਾਰਾਂ ਸੰਗਤਾਂ ਵੀ ਬੈਠੀਆਂ ਸੀਗੀਆਂ।
ਜੀ ਹੂੰ
ਉਹ ਜਿਹੜੇ ਲੀਡਰ ਫਸੀਲ ਦੇ ਸਾਹਮਣੇ ਖੜੇ ਸੀ, ਜਿਹੜੇ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾ ਗਏ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰ ਲਿਆ, ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਮੰਨ ਲਿਆ, ਤੇ ਉਹ ਸਾਡੇ ਨਾਲ ਤੁਰ ਰਹੇ ਨੇ।
ਜੀ
ਪਾਰਟੀ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਹੈ, ਪਾਰਟੀ ਦੇ ਵਿੱਚ ਜਨਰਲ ਸਕੱਤਰ ਹੈ, ਉਹ ਤਾਂ ਕੁਛ ਵੀ ਨਹੀਂ, ਲੇਕਿਨ ਸਾਡੀ ਸਹਾਇਤਾ ਕਰ ਰਹੇ ਆ। ਇਹ ਸਹਾਇਤਾ ਕਰਨ ਤੋਂ ਅਸੀਂ ਕਿਸੇ ਨੂੰ ਕਿਵੇਂ ਰੋਕ ਸਕਦੇ ਹਾਂ? ਸਾਡੇ ਨਾਲ ਖੜਦੇ ਨੇ।
ਨਹੀਂ ਅਯਾਲੀ ਸਾਹਿਬ, ਅਯਾਲੀ ਸਾਹਿਬ, ਇਹ ਇਹ ਮੈਂ ਬਿਹਤਰ ਤਰੀਕੇ ਨਾਲ ਸਮਝਣਾ ਚਾਹੁੰਦਾ ਜਿਹੜਾ ਇਸ ਵੇਲੇ ਫਰੇਮ ਹੈ ਸਾਡੇ ਸਾਹਮਣੇ, ਕਿ ਇਹਨੂੰ ਇਹ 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 ਦੇਖੀਏ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਨਾਲ ਪੂਰੀ ਟੀਮ ਦੇ ਨਾਲ ਅਕਾਲੀ
ਪੰਜ ਮੈਂਬਰੀ
ਪੰਜ
ਦਲ ਦੇ ਮਨਪ੍ਰੀਤ
ਕਮੇਟੀ।
ਮੈਂਬਰੀ ਕਮੇਟੀ ਦੇ ਆਗੂ ਬੈਠੇ।
ਅਯਾਲੀ ਬੈਠੇ ਨੇ ਜਾਂ ਪੁਨਰ ਸੁਰਜੀਤ ਅਕਾਲੀ ਦਲ ਦੇ ਮਨਪ੍ਰੀਤ ਅਯਾਲੀ ਬੈਠੇ ਨੇ?
ਦੇਖੋ ਅਸੀਂ ਕਮੇਟੀ ਦਾ ਹਿੱਸਾ ਵੀ ਹਾਂ, ਕਮੇਟੀ ਦਾ ਵੀ ਹਿੱਸਾ, ਤੇ ਅਸੀਂ ਸਾਰੇ ਇਕੱਠੇ ਹਾਂ। ਕੋਈ ਸਾਡਾ ਕਿਸੇ 'ਚ ਨਾ ਕੋਈ ਮਤਭੇਦ ਸੀਗਾ ਪਹਿਲਾਂ ਵੀ, ਨਾ ਹੁਣ ਹੈਗਾ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੋਊਗਾ, ਕਿਉਂਕਿ ਸਾਡਾ ਆਪਣਾ ਕੋਈ ਸਵਾਰਥ ਨਹੀਂ ਹੈਗਾ।
ਨਾ ਹੈਗਾ।
ਤੁਸੀਂ ਸਵਾਲ ਜਵਾਬ ਜਿੱਦਾਂ ਮਰਜ਼ੀ ਕਰ ਲਓ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀਗੇ ਤੇ ਹੈਗੇ ਤੇ ਰਵਾਂਗੇ,
ਉਹਨਾਂ ਨੇ ਚੈਲੰਜ
ਅੱਜ
ਠੀਕ ਨਹੀਂ ਗੱਲ?
ਕੀਤਾ
ਉਹਦੇ ਲਈ ਦੇਖੋ, ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਸਕਦੇ ਜਿਹੜੀ ਭਰਤੀ ਹੋਈ ਆ, ਕਿਉਂਕਿ ਇਹ ਨਹੀਂ ਚਾਹੁੰਦੇ ਹੋਏ ਵੀ ਹੋਇਆ। ਜੋ ਵੀ ਹੋਇਆ ਅਸੀਂ ਚਾਹੁੰਦੇ ਨਹੀਂ ਸੀ। ਜੋ ਅਸੀਂ ਚਾਹੁੰਦੇ ਹੁੰਦਾ ਨਹੀਂ, ਜੋ ਪਰਮਾਤਮਾ ਚਾਹੁੰਦਾ ਉਹ ਹੁੰਦਾ ਵਾ। ਸੋ ਜੋ ਪਰਮਾਤਮਾ ਨੇ ਚਾਹਿਆ ਹੋਇਆ। ਤੇ ਹੁਣ ਸਾਡੇ ਕੋਲੇ ਕੋਈ, ਮੇਰੇ ਕੋਲੇ ਕੋਈ ਚਾਰਾ ਨਹੀਂ ਕਿ ਅਸੀਂ ਉਹਨਾਂ ਲੋਕਾਂ ਨੂੰ ਨਿਰਾਸ਼ ਨਹੀਂ ਕਰ ਸਕਦੇ ਜਿਹੜੇ ਮੈਂਬਰ ਬਣੇ ਨੇ, ਜਿਨ੍ਹਾਂ ਨੇ ਭਰਤੀ ਕੀਤੀ ਆ। ਠੀਕ ਆ, ਮੈਂ ਕੁਝ ਟਾਈਮ ਲਈ ਇਸ ਗੱਲ ਤੇ ਜ਼ਰੂਰ ਸੀਗਾ ਵੀ ਹੁਣ ਕਰੀਏ ਕੀ, ਇਕੱਠੇ ਕਰੀਏ, ਨਹੀਂ ਹੋ ਰਹੇ, ਨਹੀਂ ਮੰਨਦੇ। ਸਾਡੀ ਤਾਂ ਕੋਈ ਸ਼ਰਤ ਨਹੀਂ, ਅਸੀਂ ਤਾਂ ਕਹਿੰਦੇ ਵੀ ਸਾਨੂੰ ਅਹੁਦਾ ਚਾਹੀਦਾ ਵਾ, ਅਸੀਂ ਤਾਂ ਹਰ ਤਿਆਗ ਕਰਨ ਨੂੰ ਤਿਆਰ ਆ।
ਨਹੀਂ ਨਹੀਂ, ਸ਼ਰਤ ਹੈ, ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਛੱਡ ਦੇਣ, ਇਕੱਠੇ ਹੋ ਜਾਣ।
ਮੈਂ ਨਹੀਂ ਨਹੀਂ ਸਾਡਾ ਆਪਣੇ ਲਈ ਤਾਂ ਨਹੀਂ ਮੰਨ ਰਹੇ ਅਸੀਂ ਕੁਝ, ਅਸੀਂ ਪੰਥ ਲਈ, ਪਾਰਟੀ ਲਈ ਮੰਗ ਰਹੇ ਹਾਂ ਨਾ, ਪੰਜਾਬ ਦੇ ਭਲੇ ਲਈ ਕਰ ਰਹੇ ਹਾਂ ਨਾ।
ਅਕਾਲ ਤਖਤ ਸਾਹਿਬ ਵੱਲੋਂ ਹੋਇਆ ਨਾ।
ਉਹ ਆਪਣੀ ਪ੍ਰਧਾਨਗੀ ਦੀ ਗੱਲ ਕਰ ਰਹੇ ਨੇ, ਅਸੀਂ ਤਾਂ ਨਹੀਂ ਕਰ ਰਹੇ ਵੀ ਸਾਨੂੰ ਆਹ ਬਣਾਓ, ਸਾਨੂੰ ਅਹੁਦਾ ਦਿਓ। ਮੈਂ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਸੀਗਾ ਇੱਕ ਇੰਟਰਵਿਊ ਦੇ ਵਿੱਚ, ਸੁਣ ਹੀ ਲਿਆ ਹੋਣਾ ਤੁਸੀਂ, ਵੀ ਸਾਡੇ ਤੇ ਸ਼ਰਤ ਲਾ ਦਿਓ, ਤੁਸੀਂ ਕੋਈ ਚੋਣ ਨਹੀਂ ਲੜਨੀ, ਤੁਸੀਂ ਕੋਈ ਅਹੁਦਾ ਨਹੀਂ ਲੈਣਾ, ਤੁਸੀਂ ਪਾਰਟੀ ਲਈ ਕੰਮ ਕਰਨਾ, ਤਿਆਰ ਆ ਅਸੀਂ ਕਰਨ ਨੂੰ।
ਇਹ ਛੱਡਣ ਦੀ ਗੱਲ
ਇਹ ਤੋਂ ਬਾਅਦ ਕੀ ਕਰ ਲਈ ਦੱਸੋ? ਹੋਰ ਕਿਹੜੀ ਅਗਨੀ ਪ੍ਰੀਖਿਆ ਲੈਣੀ ਸਾਡੀ ਲੈ ਲਓ, ਹੋਰ ਕੀ ਕਰਾਉਣਾ ਚਾਹੁੰਦੇ ਦੱਸੋ? ਉਹ ਇੱਕ ਵਾਰ ਕਹਿ ਦੇਣ ਵੀ ਹਾਂ ਮੈਂ ਅਹੁਦਾ ਛੱਡਣ ਨੂੰ ਤਿਆਰ ਹਾਂ ਪੰਥ ਦੇ, ਪੰਜਾਬ ਦੇ ਭਲੇ ਦੇ ਲਈ, ਪਾਰਟੀ ਦੇ ਭਲੇ ਲਈ, ਕਹਿ ਸਕਦੇ ਨੇ, ਗੱਲ ਖਤਮ, ਅੱਜ ਹੀ ਏਕਤਾ ਹੋ ਜਾਊਗੀ।
ਹੁਣ ਏਕਤਾ ਹੋ ਜਾਊ,
ਇਹਦਾ ਮਤਲਬ ਉਹ ਸਿਰਫ ਤੇ ਸਿਰਫ ਆਪਣੀ ਕੁਰਸੀ ਲਈ ਨੇ, ਬਾਕੀ ਸਾਰੇ ਸਮਰਪਿਤ ਨੇ।
ਅਲੀ ਸਾਹਿਬ, ਅ, ਅੱਜ ਅੰਦਰੋਂ ਇੱਕ ਆਵਾਜ਼ ਆਈ, ਕਹਿੰਦੇ ਜੀ ਅ, ਸਾਨੂੰ ਲੋਕੀ ਪੁੱਛਦੇ ਆ, ਤੁਸੀਂ ਕਿਹੜੀ ਪਾਰਟੀ ਦੇ ਹੋ? ਕਹਿੰਦੇ ਸਾਨੂੰ ਪਾਰਟੀ ਜਲਦੀ ਰਜਿਸਟਰ ਕਰਾਉਣੀ ਪੈਣੀ ਹੈ ਤਾਂ ਕਿ ਲੋਕਾਂ ਦੇ ਵਿੱਚ ਵਿਚਰਿਆ ਜਾ ਸਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਗੱਲ ਕੀਤੀ ਸੀ ਕਿ ਅਸੀਂ ਨਾਮ ਭੇਜੇ ਨੇ, ਪਰ ਲੱਗਦਾ ਕਿ ਜੇਕਰ ਇੱਕ ਪਾਰਟੀ ਹੋਰ ਨਵੀਂ ਆ ਜਾਏਗੀ, ਧਿਰ ਹੋਰ ਆ ਜਾਏਗੀ, ਪਰ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਵੰਡਿਆ ਗਿਆ, ਕਿਉਂਕਿ ਉਸ ਦਿਨ ਵੀ ਹੁਕਮਨਾਮੇ ਦੇ ਵਿੱਚ ਵੀ ਇਸ ਤਰੀਕੇ ਫਸੀਲ ਤੋਂ ਫੈਸਲਾ ਹੋਇਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕੀਤਾ ਜਾਵੇ, ਪਰ ਉਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ?
ਹੋ ਜਾਏਗੀ।
ਦੱਸੋ ਉਹਦੇ ਵਿੱਚ ਸਾਡਾ ਕਸੂਰ ਦੱਸ ਦਿਓ ਕੀ ਆ, ਸਾਡਾ ਕਸੂਰ ਦੱਸੋ ਕੀ ਆ, ਤੁਸੀਂ ਦੱਸੋ ਮੀਡੀਆ ਤੁਹਾਡਾ ਕਸੂਰ ਆ,
ਤੁਹਾਡਾ ਕੌਣ ਹੈ? ਅਸੀਂ ਤਾਂ ਹੀ ਮਜ਼ਬੂਤ ਕੀਤਾ ਹੈ, ਅਸੀਂ
ਤਾਂ ਹੋਣਗੇ ਨਾ।
ਅਸੀਂ ਸਾਰੇ ਬੈਠੇ, ਸਾਡਾ ਕਸੂਰ ਦੱਸ ਦਿਓ ਕੀ ਆ।
ਤਾਂ ਮਜ਼ਬੂਤ ਕੀਤਾ, ਮਜ਼ਬੂਤ ਕੀਤਾ।
ਜੇ ਇੱਕ ਜਿਹੜੀ ਪੰਥ ਦੀ ਪਾਰਟੀ ਨੂੰ ਇੱਕ ਪਰਿਵਾਰ ਕਹਿ ਰਿਹਾ ਵੀ ਸਾਡੀ ਪਾਰਟੀ ਆ, ਇਹੀ ਗੱਲ ਆ ਨਾ,
ਭਗੌੜਾ ਕੌਣ ਹੋਇਆ? ਉਹ
ਪਰ ਗਿਆਨੀ ਜੀ, ਉਹ
ਪਰ ਉਸ ਨੂੰ ਉਸ ਨੂੰ ਲੀਗਲੀ ਤਰੀਕੇ ਦੇ ਜ਼ਰੀਏ ਅਹ, ਪ੍ਰਾਪਤ ਕੀਤਾ
ਪਾਰਟੀ ਪਰਿਵਾਰ ਦੀ ਨਹੀਂ ਹੈਗੀ।
ਮੈਂ ਮੈਂ ਤੁਹਾਨੂੰ ਇੱਕ- ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਦਰਿਆ ਹੁੰਦਾ ਨਾ, ਦਰਿਆ ਦਰਿਆ ਦੇ ਵਿੱਚ ਨਾ ਕੋਈ ਸ਼ਾਖਾ ਫੁੱਟ ਜਾਂਦੀ ਹੈ ਤੇ ਸਮਾਂ ਪਾ ਕੇ ਉਹ ਸ਼ਾਖਾ ਦਰਿਆ ਦਾ ਅਸਲ ਮੂਲ ਬਣ ਜਾਂਦੀ ਹੈ ਤੇ ਜਿਹੜਾ ਮੇਨ ਹੁੰਦਾ ਉਹ ਇੱਕ ਸ਼ਾਖ ਬਣ ਜਾਂਦਾ।
ਜਾ ਸਕੇ।
ਇਸੇ ਤਰ੍ਹਾਂ ਹੀ ਹੋਣਾ।
ਪਰ ਨਹੀਂ ਪ੍ਰਧਾਨ ਜੀ, ਗੱਲ ਤਾਂ ਇਹ ਹੈ ਨਾ ਕਿ ਅਹ, ਜਿੰਨਾ ਸਮਾਂ ਲੀਗਲੀ ਤੌਰ ਤੇ ਤੁਹਾਡੇ ਕੋਲ ਪਾਵਰ ਨਹੀਂ ਹੁੰਦੀ, ਸ਼੍ਰੋਮਣੀ ਅਕਾਲੀ ਦਲ ਦੀ ਪਾਵਰ ਨਹੀਂ ਹੁੰਦੀ।
ਅਸੀਂ ਸਾਡੇ ਸਾਡੇ ਲੀਡਰ ਜਿਹੜੇ ਆ ਲੱਗੇ ਹੋਏ ਆ, ਅ, ਕਾਗਜ਼ੀ ਅ, ਕਾਰਵਾਈ ਜਿਹੜੀ ਸਾਡੀ ਜਿਹੜੀ ਤਕਰੀਬਨ ਮੁਕੰਮਲ ਹੈ। ਮੇ ਬੀ ਹੋ ਸਕਦਾ ਹਫਤੇ ਦਸ ਦਿਨਾਂ ਤੱਕ ਪਾਰਟੀ ਰਜਿਸਟ੍ਰੇਸ਼ਨ ਹੋ।
ਜਿਹੜੇ ਅਲੱਗ-ਅਲੱਗ ਚੁੱਲ੍ਹਿਆਂ ਦਾ ਕਨਸੈਪਟ ਸੀ, ਸਿਮਟ ਜਾਣਗੇ ਜੀ?
ਸਾਡੀ ਤਾਂ ਇੱਛਾ ਨਹੀਂ ਸੀ, ਮੈਂ ਤਾਂ ਬੋਲਿਆ ਵੀ ਹੈ ਕਿ ਸਾਡੀ ਇੱਛਾ ਨਵੀਂ ਪਾਰਟੀ ਬਣਾਉਣ ਦੀ ਨਹੀਂ ਸੀ। ਇਹ ਤਾਂ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਜਿੱਦ ਚੋਂ ਇਹ ਇਹ ਸਾਰਾ ਕੁਝ ਹੋਇਆ ਜੀ। ਅੱਜ ਵੀ ਉਹ ਜਿੱਦ ਤਿਆਗਦੇ ਤੇ ਏਕਤਾ ਹੈ।
ਗਿਆਨੀ ਜੀ, ਹੁਣ ਅੱਗੇ ਦਾ ਫਰੇਮਵਰਕ ਕੀ ਰਹੂਗਾ, ਕਿਸ ਤਰੀਕੇ ਨਾਲ, ਕਿਹੜੇ
ਤੁਹਾਡੇ ਕੋਲ ਤੁਹਾਡੇ
ਅਸੀਂ ਜੋ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਏਜੰਡੇ ਸੀ, ਉਹਨਾਂ ਏਜੰਡਿਆਂ ਨੂੰ ਲੈ ਕੇ ਚੱਲੇ।
ਮੁੱਦਿਆਂ ਦੇ ਉੱਤੇ ਕੰਮ ਕੀਤਾ ਜਾਊ?
ਪ੍ਰਧਾਨ ਜੀ, ਤੁਹਾਡੇ ਕੋਲ ਡੈਲੀਗੇਟ ਨੇ ਚੁਣੇ ਹੋਏ, ਅਹ, ਜਿਹੜੇ ਚੁਣ ਕੇ ਆਏ ਹੋਏ ਨੇ, ਕੋਈ ਲੀਗਲੀ ਰਸਤਾ ਹੈਗਾ? ਕਿਉਂਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਤਹਿਤ ਇੱਕ ਤਰੀਕੇ ਦੇ ਜ਼ਰੀਏ ਭਰਤੀ ਕੀਤੀ ਹੈ, ਉਸ ਨੂੰ ਲੈ ਕੇ ਤਿਆਰੀ ਹੈ?
ਲੀਗਲੀ ਵੀ ਕਰਾਂਗੇ ਜੀ, ਲੀਗਲੀ ਵੀ ਤਿਆਰੀ ਹੈ, ਸਭ ਕੁਝ ਤਿਆਰ ਹੈ ਸਾਡਾ, ਦੇਖਦੇ ਚਲੋ।
ਆਓ ਜੀ,
ਜੀ, ਇੱਕ ਸਵਾਲ ਦਾ ਜਵਾਬ ਹੋਰ ਦੇ ਦਿਓ। ਲੇਕਿਨ ਜਿਹੜੇ ਮਿਸਲ ਸਤਲੁਜ ਤੁਹਾਡੇ ਨਾਲ ਸੀ, ਅੱਜ ਵੀ ਅੱਜ ਵੀ ਨਾਲ ਆ।
ਅੱਜ ਵੀ ਨਾਲ ਹੈ ਜੀ, ਅੱਜ ਵੀ ਨਾਲ ਹੈ। ਸਰਦਾਰ ਅਜੇਪਾਲ ਸਿੰਘ ਆਏ ਸੀ।
ਕਿਹਾ ਜਾ ਰਿਹਾ ਕਿ ਉਹਨਾਂ ਨੂੰ ਨਹੀਂ
ਨਹੀਂ ਨਹੀਂ, ਅੱਜ ਆਏ ਸੀ, ਉਹ ਇੱਥੇ ਬੈਠ ਕੇ ਗਏ ਹੈ।
ਚਲੋ ਜੀ।
ਬਿਲਕੁਲ।